ਇਹ ਏਦੇ ਨਾਲੇ ਹੀ ਮਗਰ ਇੱਕ ਹੋਰ, ਮਗਰ ਨਾਲੇ ਮਗਰ ਹੋਰ। ਚੱਲ ਚੱਲ, ਓ ਤੇਰੇ ਸਦਕੇ। ਓ ਚੱਲ ਓਏ, ਚੱਲ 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 ਚੱਲ, ਜਾਣ ਦੇ, ਜਾਣ ਦੇ, ਇੱਕ ਰਹਿ ਗਿਆ। ਓਏ, ਓ ਮਨੀ ਚੱਲ ਗਿਆ, ਓ ਮਨੀ ਓਏ, ਓ ਟੁੱਟ ਗਿਆ। ਤੇਰੀ ਮੈਂ, ਓਏ, ਇਹਨੂੰ ਟੁੱਟ ਨਹੀਂ ਜਾਣ ਦੇਣਾ। ਓ ਸੋਨੇ, ਆ ਜਾ। ਓਏ। ਓਏ, ਉਹ ਸਾਊਂਡ ਦੇਖ। ਲੈ ਜਾ। सुंदर, तुम्हारा नाम क्या है? हमारे हैं सुंदर, तुम्हारा नाम क्या है सुंदर? पहले नाम बताओ। हैं?
ਮੈਂ ਉੱਤੇ ਬਹਾਨੇ ਨਾਲ ਤੈਨੂੰ ਕਹੀ ਜਾਂਦਾ ਗਾਡਰ ਗੁੱਡਰ।
ਇਹਨੇ ਜਾਣਾ ਕਰਕੇ ਫੇਰਨਾ ਹੈ ਨਾ।
ਚੱਲਿਆ ਕਿੱਥੇ ਨੂੰ ਆ ਤੁਸੀਂ? ਏਦਾਂ ਨੀ, ਮੈਂ ਨਹੀਂ ਫਿਰਨਾ ਸੋਨਾ ਐਵੇਂ ਏਦਾਂ।
ਤੁਸੀਂ
ਉਹ ਤੇ ਪੈਸੇ ਬਿੱਲ ਕੀਤੇ ਆ, ਸਾਰਾ ਕੁਝ ਲਿਖਾਇਆ ਹੋਇਆ।
ਮੈਂ ਸੁਣ ਹਾਂ ਮੇਰਾ ਭਰਾ, ਚਲੋ ਘਰ ਨੂੰ।
ਸਹੀ ਆ।
ਹਾਂ ਚਲੋ।
ਹਾਂ,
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 ਤੇ ਉਹ ਆਇਆ ਨਹੀਂ ਉਹ।
ਖਰਾ ਬਣੀ ਜਾਂਦਾ ਹੁਣ ਮੰਮੀ ਮੂਹਰੇ।
ਮੰਮੀ ਹੋਰੇ ਦੀ ਕੀ ਗੱਲ ਆ?
ਪਹੁੰਚਣ ਲੱਗਾ
ਤੁਸੀਂ ਤਿੰਨੇ ਜਾਣੇ ਆ ਗਏ।
ਪਤਾ ਹੀ ਆ ਤੇਰਾ ਮੰਮੀ ਨੂੰ।
ਕਬਾੜੀਆ ਤੋਂ ਲੈ ਲਿਆ ਸੀ।
ਨਹੀਂ, ਤੂੰ ਮੇਰੀ ਗੱਲ ਸੁਣ, ਕਵਾੜੀਆ ਕਿਹੜਾ ਕਵਾੜੀਆ ਗੱਲ ਕਰਾ, ਦਿਖਾ ਮੈਨੂੰ ਮੰਕੂ ਦਾ ਤੇਰੀ ਗੱਲ
ਮੰਗਤ ਕਬਾੜੀਆ।
ਝੂਠ ਹੀ ਬੋਲੀ ਜਾਂਦੇ, ਝੂਠ ਹੀ।
ਹੋਈ?
ਉਹ ਬਿੱਲ ਪੇ ਦਿਖਾ ਦੇ।
ਦਿਖਾ ਗਾਡਰ ਦੀ ਗੱਲ ਹੋਈ?
ਹਾਂ, ਉਹ ਤੋਂ ਨੰਬਰ ਲੈਣਾ ਉਹ ਤੋਂ।
ਲੈ ਮੈਂ ਦਿਖਾ ਗਾਡਰ ਦੀ ਗੱਲ ਹੋਈ? ਨਹੀਂ, ਤੂੰ ਦਿਖਾ।
ਇਹ ਸ਼ੈਤਾਨ ਹੈ, ਪਤਾ ਕਿੰਨਾ ਹੈ? ਇਹ ਜਾਣਾ ਕਰਕੇ ਹੁਣ ਆ ਗਿਆ।
ਹਾਂ ਹਾਂ,
ਮੈਨੂੰ ਆ ਕੇ ਕਹਿੰਦਾ ਮਾਤਾ, ਆਪਾਂ ਤਾਂ ਕਹਿੰਦਾ ਕੰਮ ਏਦਾਂ ਕਰ ਦੇਣਾ, ਓਦਾਂ ਕਰ ਦੇਣਾ, ਓਦਾਂ ਕਰ ਦੇਣਾ। ਬਸ ਪਤਾ ਆ ਵੀ ਹੁਣ ਮਾਤਾ ਨੂੰ ਗੱਲਾਂ 'ਚ ਲੈ ਲੈਣਾ, ਅਸੀਂ ਜਾਣਾ ਘੁੰਮਣ।
ਇਹ ਕੁਲਦੀਪ ਤੂੰ ਬਹੁਤ ਚਲਾਕ ਆ ਕੁਲਦੀਪ ਭਾਜੀ।
ਕਿਹੜਾ ਕੁਲਦੀਪ? ਕਿਹੜਾ ਕੁਲਦੀਪ?
ਉਹ ਲੈ
ਮੈਂ ਜਾਣਦਾ ਨਹੀਂ ਕੁਲਦੀਪ ਨੂੰ।
ਮੈਂ ਨਹੀਂ ਜਾਣਦਾ ਭਾਜੀ ਕੁਲਦੀਪ ਕੌਣ।
ਆਪਣਾ ਨਾਮ ਹੀ ਭੁੱਲੀ ਜਾਂਦਾ। ਮਾਂ ਪਿਓ ਨੇ ਕੋਈ ਸੋਚ ਸਮਝ ਕੇ ਕੁਲਦੀਪ ਰੱਖਿਆ ਕਾਕਾ, ਏਦਾਂ ਨਹੀਂ ਕਹੀਦਾ ਹੁੰਦਾ ਮੇਰਾ ਨਾਂ ਹੋ ਰਿਹਾ।
ਕੁਲਦੀਪ ਸਿੰਘ।
ਹਾਂ,
ਤੁਸੀਂ ਪਹਿਲਾਂ ਇਹਨੂੰ ਪੁੱਛੋ ਸਵੇਰ ਦਾ ਕਿੱਥੇ ਘੁੰਮਦਾ।
ਸਵੇਰ ਦਾ ਦੱਸ ਦੋ ਮੰਮਾ ਜੀ ਕਿੱਥੇ ਘੁੰਮਣਾ, ਤੁਸੀਂ ਦੱਸੋ।
ਇਹ ਗੱਡੀ ਲੈਣ ਗਿਆ ਸੀ।
ਹਾਂਜੀ,
ਉਹ ਉੱਥੇ ਤਾਂ ਹੈ ਹੀ ਨਹੀਂ ਸੀ, ਗਏ ਸੀਗੇ।
ਦਿਖਾ ਦਵਾਂ ਫੇ,
ਨਹੀਂ, ਸਗੋਂ ਸੌਦੇ ਲੈ ਕੇ ਆਇਆ।
ਹਾਂ, ਨਹੀਂ ਨਹੀਂ, ਉੱਥੇ ਹੈ ਨਹੀਂ ਸੀ।
ਦਿਖਾ ਦਵਾਂ, ਮੈਂ ਦਿਖਾ ਦਿੰਦਾ, ਦਿਖਾ ਦਵਾਂ ਮਾਤਾ ਨੂੰ।
ਮੈਂ ਦਿਖਾ ਦਿੰਦਾ, ਮੈਂ ਦਿਖਾ ਦਿੰਦਾ, ਮੈਂ ਦਿਖਾ ਦਿੰਦਾ, ਚੈਨੀ ਦਾ ਦੱਸ
ਹੈ ਨਹੀਂ ਸੀ ਉੱਥੇ,
ਬਾਹਰ ਦੇ
ਦਿੰਦਾ।
ਅਸੀਂ ਚੈੱਕ ਕਰਕੇ ਆਏ ਉੱਥੇ।
ਜੇ ਆ, ਮੈਂ ਵੀ ਦੱਸ ਦਿੰਦਾ, ਤੇਰੀ ਫੋਟੋ ਭੇਜ ਦਿੰਦਾ ਆ।
ਚੈਨੀ ਦਾ ਕੀ ਰੌਲਾ ਓਏ? ਚੈਨੀ ਦਾ ਕੀ ਰੌਲਾ ਆ? ਚੈਨੀ ਵਾਲੀ ਕਿਹੜੀ ਗੱਲ ਆ ਓਏ?
ਨਕਲੀ ਆ ਮਾਤਾ,
ਨਹੀਂ, ਮੈਂ ਯਾਰ ਮੈਂ ਨਹੀਂ ਏਦਾਂ ਫਿਰਦਾ ਮੇਰਾ ਭਰਾ ਉਹਦੇ ਯਾਰ, ਮੇਰਾ ਵੀ
ਪੰਜ ਕਾਪੀ ਪਾਈ ਆ,
ਨਹੀਂ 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 ਨਹੀਂ,
ਆਪਣੇ ਆਪਣੇ ਘਰ ਨੂੰ ਚਲੋ ਮੇਰਾ ਭਰਾ, ਠੀਕ ਆ।
ਓ ਮੇਰੀ ਗੱਲ ਸੁਣ ਲਓ, ਚੈਨੀ ਦਾ ਕੀ ਰੌਲਾ ਆ, ਇਹ ਤਾਂ ਦੱਸ ਜਾ।
ਪੰਜ ਕਾਪੀ ਦਾ ਪੰਜ ਕਾਪੀ।
ਲਾਈ ਆ, ਲਾਈ ਆ ਇਹਨੇ।
ਆ ਖੋਲ।
ਰਵਿੰਦਰ ਮਸਤੇ
ਆਹ
ਨਹੀਂ, ਹੁਣ ਮੈਨੂੰ ਅੱਗੇ ਜਾਣਾ ਸੀ ਜਦੋਂ ਇਹਨਾਂ ਨੇ ਤੁਹਾਨੂੰ ਚੰਡੀਗੜ੍ਹ ਨੂੰ ਮੈਨੂੰ ਗੱਲਾਂ 'ਚ ਲੈ ਲਿਆ। ਹੁਣ ਜਾਣਾ, ਹੁਣ ਮੈਨੂੰ ਗੱਲਾਂ 'ਚ ਲੈ।
ਮੈਨੂੰ ਵੀ ਲਈ ਜਾਂਦੇ ਗੱਲਾਂ 'ਚ, ਮੈਂ ਨਹੀਂ ਇਹਨਾਂ ਦੀ ਗੱਲਾਂ 'ਚ ਆਉਂਦਾ।
ਅਸੀਂ ਕੋਈ ਗੱਲਾਂ ਨਹੀਂ ਹੈਗਾ, ਇਹ ਸੱਚੀ ਲੈ ਕੇ ਆਉਣਾ ਗਾਡਰ।
ਉਹ ਗਾਡਰ ਲਿਆਂਦਾ, ਉਹਨੂੰ ਜਾ ਕੇ ਪੁੱਛਣਾ ਨਹੀਂ ਤਾਂ ਚਪੇੜਾਂ ਛੱਡਾਂਗੇ।
ਹੋਰ ਕੋਈ ਮਹਿੰਗਾ ਲੈ ਲਿਆ ਗਾਰਡਨ।
ਕੀ ਮੌਕਤ ਕਿਤੇ ਚੋਰੀ ਵਾਲਾ ਕਿਤੇ ਮਿਲਿਆ ਨਹੀਂ, ਉਹ ਕਹਿੰਦੇ ਪੈਸੇ ਲੈਣੇ ਪੈਣੇ ਆ।
ਨਹੀਂ, ਉਹ ਇਦਾਂ ਸੀਗੀ।
ਲਿਆਓ ਕੁਛ ਖਾਣ ਨੂੰ,
ਕੀ ਸਾਲਿਓ ਗੋਦ ਲੈ ਲੈ ਆ?
ਖਾਣ ਨੂੰ ਤਾਂ ਲਿਆਓ।
ਇਹ ਅੰਮਾ ਗੋਦ ਲੈ ਲੈ ਆ, ਖਾਣ ਨੂੰ ਮੰਗਦੇ ਆਉਂਦੇ ਬਾਅਦ ਚੋਂ, ਖਾਣ ਨੂੰ ਪਹਿਲਾਂ। ਹੈਂ?
ਹਾਂ ਪੁੱਤ, ਆਹ ਦੇ ਬਿਸਕੁਟ ਭਾਈ ਦਾ।
ਮਾਤਾ ਕਹਿੰਦੀ ਕੁਝ ਖਾਣ ਨੂੰ।
ਇਹ ਮਹਿੰਗੇ ਵਾਲੇ ਆ, ਲੈ ਲਿਓ ਤਾਂ ਦੱਸ ਦੇ ਕਿੰਨੇ ਦੇ ਆ।
ਹਾਏ ਫੇ ਹਾਏ, ਇਹ 200 ਦੇ ਆਉਂਦੇ ਆ ਇੰਨੇ ਕ ਬਦਾਮ ਬਦੂਮ ਬਹੁਤ ਦਿੱਤੀ।
ਮਾਤਾ ਬਹੁਤ ਸਵਾਦ ਹੁੰਦਾ ਇਹ ਬਿਸਕੁਟ।
ਹਾਂ,
ਭਾਈ ਨਹੀਂ
ਮੈਂ ਇਹਦੇ ਕੋਲ ਖਾ ਕੇ ਆਇਆ।
ਉਹ ਇਹਦੇ ਨੂੰ ਦੇ ਦੇ।
ਮਹਿੰਗੀਆਂ ਦੱਸ ਦੇਖੀ।
ਸੁਨਿਆਰਾ ਯਾਰ ਕਹਿੰਦਾ 2.5, 2.25 ਲੱਖ ਰੁਪਏ ਬਣਨਾ।
ਹੈਂ?
ਹਾਂ।
ਤੋ ਬੀਪੀ ਘਟ ਜਾਣਾ।
ਉਹ ਗੱਲ ਸੁਣ।
ਹਾਂ।
ਉਹ ਇੱਧਰ ਆ ਹੁਣ ਤੈਨ ਤੋੜੇ।
ਇੱਕ ਮਿੰਟ, ਸੱਚ ਮੇਰੀ ਗੱਲ ਸੁਣ, ਤੂੰ ਮਨੀ ਨੂੰ 50,000 ਦੇਣ ਨੂੰ ਕਾਹਤੇ ਮਨਾ ਕੀਤਾ?
ਯਾਰ ਮੈਂ ਕਿਹੜਾ ਇੱਥੇ ਯਾਰ ਕਿਤੇ ਮੇਰੇ ਅਮਰੀਕਾ 'ਚ ਟਰਾਲੇ ਚੱਲਦੇ ਆ।
ਨਹੀਂ ਫੇਰ ਹੁਣ ਦੇਖ ਲੈ ਕੰਮ ਸ਼ੁਰੂ ਕਰਕੇ ਹੁਣ ਇਹਨੂੰ ਕਹਿੰਦੇ ਇਹ ਕੰਮ ਨਹੀਂ ਹੋਣਾ ਚਾਹੀਦਾ।
ਆਪਾਂ ਮਾਤਾ ਉਹਨੂੰ ਬੰਦਾ ਕਹਿੰਦੇ ਜਿਹੜਾ ਜ਼ਬਾਨ ਦਾ ਪੱਕਾ ਆ।
ਮੈਂ ਜ਼ਬਾਨ ਕੀਤੀ
ਹਾਂ,
ਇਹਨੇ ਉਦੋਂ ਕੀਤੀ ਸੀ ਜ਼ਬਾਨ ਮਾਸੀ ਕੇ।
ਨਹੀਂ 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 ਨਹੀਂ
ਕੀਤੀ ਸੀ ਨਾ,
ਹੋਈ ਸੀ ਮਾਸੀ ਕੇ ਹੋਈ ਸੀ ਜ਼ਬਾਨ।
ਹੂੰ।
ਨਹੀਂ,
ਝੂਠ ਨਾ ਬੋਲ।
ਸਾਰੇ ਬੈਠੇ ਸੀਗੇ।
ਇਹ ਕਹਿੰਦਾ ਹੁਣ ਮੈਂ ਚੇਨ ਪਾ ਲੈਣੀ,
ਕਹਿੰਦਾ 50,000 ਮੈਂ ਦਊਂਗਾ।
ਹਾਂ,
ਹੁਣ ਨਹੀਂ ਮੈਂ ਪੈਸੇ ਦੇਣੇ, ਕਹਿੰਦਾ ਮੈਂ ਚੇਨ ਬਣਾ ਲੈਣੀ। ਘਰ ਕਹਿੰਦਾ ਮੈਂ ਕਿਹੜਾ ਰਹਿਣਾ, ਕਹਿੰਦਾ ਮੈਂ ਚੇਨ ਤਾਂ ਜਦੋਂ ਮਰਜ਼ੀ ਵੇਚ ਦੇਵਾਂ।
ਲੈ ਥੱਪੜ ਥੱਪੜ ਚਪੇੜੇ ਵੀ ਖਾਊਗਾ ਬੂਥੀ ਤੇ। ਹਾਂ, ਕੱਢ ਕੇ ਰੱਖ ਇੱਥੇ ਐਡੀਆਂ ਨਾ।
ਨਵੇਂ ਕੱਪੜੇ ਜਮਾ ਕਰਾ ਕੇ ਗਿਆ ਸੀ ਜਾਂ ਤੇਰਾ ਭਰਾ ਜਮਾ ਕਰਾ ਕੇ ਆਇਆ ਸੀ?
ਹਾਂ, ਤਾਂ ਭਰਾ ਨੂੰ ਠੇਕਾ ਲਿਖਾ, ਘਰ ਤੁਹਾਡਾ ਬਣਦਾ।
ਅੱਧੋ ਵੱਧ ਦਾ ਹਿੱਸਾ ਉਹ ਲੈ ਜਾਂਦੇ ਆ।
50,000 ਤੇ ਮੁੱਕਰ ਗਿਆ।
ਦੇਖੋ ਵੀ ਭਰਾ, ਮੈਂ ਮੰਡੀਰ ਖਾਨੇ ਚ ਨਹੀਂ ਜਾਂਦਾ ਕਿਤੇ ਵੀ, ਠੀਕ ਨਹੀਂ?
ਮਨੀ ਤੈਨੂੰ ਕੀ ਕਹਿੰਦਾ 50,000 ਨੂੰ?
ਮੇਰਾ ਭਰਾ
ਅੱਛਾ ਭਾਈ।
ਮੇਰਾ ਭਰਾ ਕਹਿੰਦਾ ਹੈ ਗੁੱਸੇ ਹੁੰਦਾ।
ਔਜਲਾ, ਸੋਨਾ, ਗੋਪੀ, ਜਿੱਥੇ ਮਰਜ਼ੀ ਫਿਰੋ।
ਨਹੀਂ, ਗੋਪੀ ਭਰਾ ਗੁੱਸੇ ਹੁੰਦਾ ਮੈਨੂੰ।
ਇਹ ਤਾਂ ਮੈਨੂੰ ਰਾਤੀ ਸੱਚ ਸੁਣੋ, ਸਾਰਾ ਤੁਹਾਨੂੰ ਗੱਲ ਦੱਸਾਂ।
ਹੂੰ।
ਬੈਠੋ ਉੱਥੇ ਗੁਰਪ੍ਰੀਤ ਜੀ, ਤੁਸੀਂ ਵੀ ਬੈਠੋ ਉੱਥੇ, ਬਹਿ ਕੇ ਗੱਲ ਕਰਦੇ ਆਪਾਂ।
ਹੂੰ।
ਬੈਠੋ ਉੱਥੇ। ਰਾਤੀ ਗੱਲ ਕੀ ਹੋਈ ਸੁਣੋ।
ਦੱਸੋ ਭਾਜੀ।
ਕਹਿੰਦਾ ਵੀ ਮਨੀ ਤੂੰ ਆਪਣਾ ਦੇਖ, ਤੂੰ ਆਪਣਾ ਦੇਖ, ਕੀ ਆਪਣਾ ਦੇਖ ਹਨਾ।
ਹੂੰ।
ਤੂੰ ਬਿਸਕੁਟ ਲਿਆਇਆ ਮੇਰੇ ਲਈ ਸੱਚ?
ਕਹਿੰਦਾ ਵੀ ਦੇਖ ਲਿਆਇਆ ਮੈਂ,
ਨਾ ਤਾਂ ਆਪਣੇ
ਆ ਮੈਂ ਕਿਹਾ ਉਹ ਸੋਨੇ ਨੂੰ ਖਾਣ।
ਬੈਠੇ ਆ ਦੋ ਜਾਣੇ ਬਿਸਕੁਟ ਚੰਡੀ ਜਾਂਦੇ, ਮੈਂ ਤਾਂ ਨਹੀਂ ਗੱਡੀ ਚੋਂ ਕੱਢੇ।
ਨਹੀਂ, ਇਹ ਤਾਂ ਮੈਂ ਹੀ ਕਿਹਾ, ਇਹ ਖਾ ਲੈ।
ਸੁਣੋ ਮੇਰੀ ਗੱਲ, ਸੁਣ ਲਓ ਗੱਲ ਰਾਤ ਦੀ।
ਕਹਿੰਦਾ ਮਾਮਾ ਭੁੱਖ ਲੱਗੀ।
ਹਾਂ।
ਦੱਸੋ।
ਕਹਿੰਦਾ ਵੀ ਮੈਂ ਤਾਂ ਆਪਣਾ ਕਰ ਲੈਣਾ ਹੱਲ, ਵੀ ਮੈਂ ਉੱਥੇ ਕਮਾਈ ਜਾਊਂਗਾ, ਤੂੰ ਆਪਣਾ ਅੱਧਾ ਅੜਾਈ ਜਾਊਂਗਾ ਇੱਥੇ। ਮੈਂ ਕਿਹਾ, ਕਹਿੰਦਾ ਵੀ ਇਹ ਨਾ ਹੋਵੇ ਤੂੰ ਮੇਰਾ ਖਾਵੇਂ। ਮੈਨੂੰ ਏਡੀ ਗੱਲ ਕਹਿਤੀ ਸੀ ਰਾਤੀ।
ਅਰੇ ਨਹੀਂ।
ਹਾਂਜੀ।
ਨਹੀਂ, ਸਹੀ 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 ਹੈ ਮਨੀ ਨੇ।
ਨਹੀਂ ਮਾਤਾ ਗਲਤ ਹੈ।
ਇਹ ਕੌਣ ਹੁਣ?
ਨਹੀਂ, ਗਲਤ ਕਹੀ ਹੈ ਨੇ।
ਹਾਂ, ਮੇਰੀ ਗੱਲ ਸੁਣ, ਮੇਰਾ ਭਰਾ ਹੋਵੇ ਸਗਾ, ਮੈਨੂੰ ਕਹਿ ਦੇਵੇ ਵੀ ਤੂੰ ਮੇਰਾ ਖਾਨਾ ਜਾਂ ਮੈਂ ਕਮਾਉਣਾ, ਭੈਣ ਚੋ ਖਾਣ ਜੋ ਲਾਂਤ ਹੈ।
ਹੂੰ। ਮੈਂ ਤਾਂ ਡੰਡਾ ਕਦੇ ਨਹੀਂ ਚੱਕਿਆ।
ਡੰਡਾ ਚੱਕਿਆ ਸਵੇਰੇ ਵੀ।
ਏਦਾਂ ਦੀ ਗੱਲ ਤਾਂ ਕਦੇ ਆਪਣੇ 'ਚ ਨਹੀਂ ਹੋਈ।
ਹਾਂ, ਆਹ ਦੇਖ ਲੈ ਸੋਨਾ, ਮੈਂ ਸੋਨੇ ਨਾਲ ਕਿੰਨਾ ਖਾਂਦਾ, ਇਹ ਮੇਰਾ ਕਿੰਨਾ ਖਾਂਦਾ, ਸਾਡੇ ਕੋਈ ਹਿਸਾਬ ਕਿਤਾਬ ਹੀ ਨਹੀਂ, ਪੁੱਛ ਲਓ ਇਹ।
ਹੂੰ।
ਮੇਰੇ ਬਿਸਕੁਟ ਕਿੰਨੇ ਖਾ ਗਿਆ, ਮੈਂ ਹਿਸਾਬ ਕੀਤਾ।
ਮਾਤਾ ਇਹ ਕੋਈ ਗੋਪੀ ਨੂੰ ਚੱਕਦਾ ਵਾ।
ਹਾਂ ਹਾਂ
ਕੋਈ ਨਹੀਂ ਚੱਕਦਾ, ਉਹ ਕੋਈ ਨਹੀਂ ਚੱਕਦਾ।
ਕੌਣ ਚੱਕਦਾ ਹੁੰਦਾ?
ਇਹ ਹੁਣੇ ਫਿਊਚਰ ਦੀ ਟੈਨਸ਼ਨ ਲੈ ਲਾ,
ਨਹੀਂ ਨਹੀਂ।
ਹਾਂ
ਮਨੀ ਦਾ ਨਹੀਂ ਕੁਛ ਪਤਾ ਕਿਉਂਕਿ
ਹਾਂ।
ਹਾਂ,
ਭਰਾਵਾਂ 'ਚ ਵੰਡ ਕੌਣ ਪਾਉਂਦਾ ਦੱਸ।
ਉਹ ਤਾਂ ਵਿਹਲਾ ਘੁੰਮਦਾ ਵਾ।
ਉਹ ਮੈਨੂੰ ਸਹੁੰ ਪਰਮਾਤਮਾ ਦੀ ਲੱਗੇ,
ਇਹੀ ਗੱਲ ਆ, ਇਹੀ ਗੱਲ ਆ।
ਵੰਡ ਕੌਣ ਪਾਉਂਦਾ?
ਉਹ ਸਹੁੰ ਪਰਮਾਤਮਾ ਦੀ ਲੱਗੇ ਜੇ ਮੈਨੂੰ ਕੋਈ ਚੱਕਦਾ ਹੋਵੇ।
ਫੇਰ ਤੂੰ ਇੰਨੀ ਗੱਲ, ਫੇਰ ਤੂੰ ਇੰਨੀ ਗੱਲ,
ਇਹਨੂੰ ਗੱਲ ਦੇਣੀ ਫਿਰਦੇ ਬਹੁਤ ਆ ਦੋ ਹੀ ਜਣੇ।
ਨਹੀਂ ਫੇਰ ਤੂੰ ਇੰਨੀ ਗੱਲ ਕਹੀ ਕਿੱਦਾਂ?
ਤੈਨੂੰ ਗੋਪੀ ਕੋਈ ਚੱਕਦਾ, ਦੱਸਿਆ ਭਰਾਵਾਂ 'ਚ ਕਦੇ ਨਹੀਂ ਫਰਕ ਹੁੰਦਾ।
ਇਹ ਜਦੋਂ ਬਗਾਨੀਆਂ ਆਉਂਦੀਆਂ ਉਦੋਂ ਪੈਂਦਾ।
ਜਦੋਂ ਬਗਾਨੀਆਂ ਧੀਆਂ ਆ ਜਾਂਦੀਆਂ ਨਾ,
ਉਹ ਮੇਰੇ ਤੋਂ ਬਗਾਨੀ ਕੋਈ ਕਰਮਾਂ ਜੇ ਨਹੀਂ ਆਉਂਦੀ, ਮੈਂ ਕਿੱਥੋਂ ਬਗਾਨੀਆਂ ਦੇ ਮਗਰ ਲੱਗ ਜਾਣਾ।
ਜਦੋਂ ਬਗਾਨੀਆਂ ਆ ਜਾਂਦੀਆਂ ਉਹ ਫਿਰ ਕਹਿਣ ਲੱਗ
ਇਹ ਤਾਂ ਸਾਨੂੰ ਨਹੀਂ ਪਤਾ ਕਿ
ਟੂਰੇ ਜਹਾਨ ਦੀ ਜਾਲੀ ਨੰਬਰ ਪਲੇਟ।
ਉਹ ਭਾਜੀ ਹਜੇ ਤਾਂ ਆਈਆਂ ਨਹੀਂ, ਹਜੇ ਹੁਣ ਏਦਾਂ ਜਦੋਂ ਆ ਗਈ ਉਦੋਂ ਕੀ ਹਾਲ ਹੋਊਗਾ?
ਉਦੋਂ ਕਹਣਾ ਮੈਨੂੰ
ਉਦੋਂ
ਇਹ ਤਾਂ ਮੈਨੂੰ ਏਦਾਂ
ਨਾ।
ਦਾ ਕਿਹੜਾ ਹੁੰਦਾ ਹੈ?
ਕਹਿੰਦਾ ਜਿੱਦਾਂ ਇਹਦੇ ਹੱਥ 'ਚ ਕੈਨੇਡਾ ਹੁੰਦਾ। ਮੈਨੂੰ ਕਹਿੰਦਾ ਜਦੋਂ ਮੈਂ ਕੈਨੇਡਾ ਚੱਲ ਗਿਆ ਤੈਨੂੰ ਖਾਊਂਗਾ।
ਮੈਂ ਕਿਹਾ ਮੇਰੇ ਜੇ ਤੇਰੇ ਹੱਥ 'ਚ ਹੈਗਾ, ਮੈਨੂੰ ਪਹਿਲਾਂ ਭੇਜ ਦੇ, ਤੂੰ ਖਾ ਲੈ ਮੇਰਾ। ਹਨਾ?
ਸਹੀ ਗੱਲ ਹੈ
ਠੀਕ ਨਹੀਂ? ਇਹ ਕਹਿੰਦਾ ਦੋਨਾਂ
ਉਹ ਚਲੋ ਚਲੀਏ, ਸੱਟੋ ਕੱਪੜੇ ਗੱਡੀ 'ਚ।
ਪਹਿਲਾਂ ਮੱਝਾਂ ਚੱਕ ਕੇ
ਯਾਰ ਆਹ ਕਿਹੜੀ ਗੱਲ ਆ, ਮੱਝਾਂ ਮੁੱਝਾਂ ਨਹੀਂ ਮੈਂ ਚੋਣੀਆਂ ਯਾਰ, ਸਿੱਧੀ ਗੱਲ ਆ।
ਇਹ ਕੰਮ ਗਲਤ ਆ, ਜੋ ਚੋਣੀ ਪੈਣੀ ਮਨੀ, ਇਹ ਕਿਹੜੀ ਗੱਲ ਆ?
ਇਹ ਕਿਹੜੀ ਗੱਲ ਆ ਯਾਰ, ਮੈਂ ਜਾਣਾ ਉਹਦਾ ਮੂੰਹ ਦੇ ਦਿੱਤਾ ਯਾਰ।
ਕਿਤੇ ਨਹੀਂ ਕੁੱਚੀਆਂ ਵਰਗੇ ਨਿਕਲੇ।
ਓਏ ਇੰਨਾ ਕੁ ਮੂੰਹ ਨਿਕਲਿਆ ਦੇ ਲਾ। ਉਹ ਨਾਈ ਉਸ ਤਰ੍ਹਾਂ ਲਾਉਣ ਲੱਗਾ, ਮੈਂ ਕਿਹਾ ਇਹਦੇ ਲਾਉਣਾ ਕਿੱਥੇ ਆ।
ਗੋ ਗੋਪੀ, ਪਹਿਲਾਂ ਮੱਝ ਚੋ।
ਉਹ ਅੰਮਾ ਹਨੇਰਾ ਹੋ ਜਾਣਾ।
ਉਹ ਨਹੀਂ, ਉਹ ਕਹਿੰਦਾ ਮੇਰੇ ਤੋਂ ਨਹੀਂ ਚੋਹਣੀ ਕਹਿੰਦਾ।
ਆ ਜਾ ਉਧਰ ਚਲੀਏ।
ਜੌਨਸਨ ਕਹਿੰਦੇ ਆ।
ਮੈਂ ਚਾਹ ਖਾਂਦੀ ਜਦ ਤੱਕ ਮੱਝਾਂ ਚੋਇਆ ਫਟਾਫਟ।
ਸੱਚੀ ਗੱਲ ਆ। ਜੋ
ਉਹ ਭਰਾਵਾ ਸਕੂਲੇ ਕਹਿੰਦੇ ਸੀ।
ਬਦਰੇ ਜੀ ਵੈਜਲ ਲਿਖਿਆ ਕਹਿੰਦੇ ਇਹਨੂੰ ਕੀ NRI Johnson
NRI ਨਹੀਂ, ਜੌਨਸਨ NRI ਕਹਿੰਦੇ ਸੀ ਮੈਨੂੰ।
ਹੈ।
NRI Johnson.
ਉਹ ਤੇਰੇ ਮੇਰੇ ਆ ਕੇ ਦਾ ਖਰਚਾ ਚੱਕਦਾ ਨਾ ਗਰੀਬ ਭਰਾ ਵਿਚਾਰੇ ਦਾ।
ਜਿੰਨੀਆਂ ਪਈਆਂ ਚਪਲਾਂ ਮਾਰਦੇ।
ਲਓ ਜੀ, ਕਹਿੰਦੇ ਪਤਾ ਲੱਗ ਗਿਆ ਭਰਾ ਦਾ ਨਾਮ, ਕਹਿੰਦੇ YouTube ਤੇ ਕਮੈਂਟ ਆਇਆ ਮੁੰਡੇ ਨੂੰ, ਕਹਿੰਦੇ ਜੌਨਸਨ NRI ਕਹਿੰਦੇ ਜੌਨਸਨ।
ਓਏ ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਵਾਜ਼ ਕਾਹਦੀ ਆਉਂਦੀ ਆ? ਬੰਦ ਕਰੀ।
ਹਾਏ, ਸਿੱਧਾ ਹੀ ਮੂੰਹ ਤੇ ਔਜਲੇ ਦੇ। ਹੁਣ ਚਲੀਏ ਫੇ।
ਚਲੋ ਚਲੋ।
ਚੱਲਦੇ ਆ, ਪਹਿਲਾਂ ਦੋ ਧਾਰਾਂ ਦਾ ਜੋਤਮਾ।
ਕੰਧ ਦੇਖੀ ਕਿੰਨੀ ਕੁ ਪਈ।
ਬਾਲਟੀਆਂ ਲਿਆ,
ਹਾਂਜੀ।
ਮੈਂ ਕਿਹਾ ਸਿਸਟਮ ਚੱਕ ਲੋ, ਰੁਮਾਲ ਰਮੂਲ ਚੱਕ ਲੋ ਨਾਲ। ਮੱਥਾ ਟੇਕਣਾ ਨਹੀਂ ਬੰਨ ਕੇ।
ਬਾਲਟੀਆਂ ਲਿਆ,
ਹਾਂ ਮੰਮਾ, ਸੋਨਾ ਕੋ ਕਹਿੰਦਾ
ਆ ਸਪਰੇਅ ਲਿਆ ਦੀ। ਕੀ ਕਹਿੰਦਾ ਓਏ? ਤੂਰਾ ਜਾਣਦੀ ਜਾਲੀ ਨੰਬਰ ਪਲੇਟ ਕਾਰ ਦੀ।
ਦੇਤਾ ਬਾਦਸ਼ਾਹ ਦੀ ਹਮਰ।
ਚੱਲ ਵੇ, ਚੱਲ ਵੇ ਮਾਈਆ ਢੋਲ ਸਪਾਈਆ ਛਿਲਖ ਚਿਕ ਵੀ।
ਬਾਬਾ ਲੈ ਦੇਖੀ ਸਾਫ ਦੀ ਮਿਰਚ ਖਾ ਕੇ ਦਾਓ।
ਲੈ ਇਹ ਕਿਹੜੀ ਗੱਲ ਹੈ? ਚੱਕ ਸਾਬਤੀ ਤਿੱਖੀ ਮਿਰਚ ਅਸਲੀ ਮਸਾਲੇ ਸੱਚ ਸੱਚ।
ਲੈ ਖਾ ਲੈਣਾ
ਸਾਲੇ ਉਧਰ ਫੈਮਲੀਆਂ ਬੈਠੀਆਂ, ਤੁਸੀਂ ਆਪਣੇ ਕਿੱਚੀ ਕਿੱਚੀ ਲਾ ਆਇਆ ਇੱਥੇ।
ਇਹ ਅੰਨਾ।
ਦੇਖੀ ਹੁਣ ਸਾਰੀ ਮਿਰਚ ਖਾ ਕੇ ਦਿਖਾਊਗਾ ਦੇਖ।
ਚੱਲ ਵੇ, ਚੱਲ ਵੇ ਸੋਹਣੇ, ਖਿੱਚ ਵੇ, ਖਿੱਚ ਵੇ। ਇਹ ready, 1 2 3 4, ready 1, check mic testing.
ਏਦਾਂ ਤਾਂ ਨਹੀਂ ਬਾਹਰੋਂ ਜਦੋਂ ਮੂਲੀ ਹੁੰਦੀ ਸਲਾਦ ਹੁੰਦਾ ਨਾਲ ਦੇਖੀ ਜਾਈ ਇਹ ਉਹ ਦੇਖੀ ਦੇਖੀ ਪਾਣੀ ਚ ਕੱਢਣ ਲੱਗਾ ਇਹ ਦੇਖੀ ਅੱਧੀ ਪੂਰੀ ਤਾਂ ਨਹੀਂ ਮੂੰਹ ਚ ਦੇਖੀ
ਹਾਂ, ਚੱਕ ਤਾਂ ਸਹੀ। ਏ ਏ ਏ ਏ ਏ ਓ ਚਾ, ਓਏ ਹੋਏ।
ਕਰ ਕਰ
ਪੰਪ ਬਹੁਤ ਕੁੱਤੀ ਚੀਜ਼ ਆ।
ਨਾ
ਤੂੰ ਛਕ ਗਿਆ, ਸਵੇਰ ਨੂੰ ਇਹਨੇ ਤੈਨੂੰ ਛਕ ਜਾਣਾ ਵਾ ਪੰਪ ਨੇ।
ਲੈ ਵੇ ਚੱਕ ਇੱਕ ਹੋਰ ਨਾਲ ਹੀ ਆ, ਅਗਲੀ ਬੁਰਕੀ ਮਗਰ।
ਦੇਖੀ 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 ਆਈ
ਨਹੀਂ, ਹੁਣ ਨਹੀਂ ਖਾ ਹੋਣੀ ਇੱਥੋਂ।
ਫੇਰ ਤੂੰ ਅੱਜ ਆ।
ਮਾਮਾ ਲੈ ਆਹ ਦੇਖੀ ਲੈ ਇਹ
ਉਹ ਪੰਪ ਬਹੁਤ ਕੁੱਤੀ ਸ਼ੈ ਆ।
ਓਏ ਅੱਧੀ ਕਾਹਦੇ ਖਾਧੀ? ਕੌੜੀ ਦੀ। ਹਾਂ, ਨਹੀਂ ਨਹੀਂ ਨਹੀਂ, ਇਹ
ਸਵੇਰ ਨੂੰ ਜੇ ਲੇਟ ਹੋਏ ਤੇ ਇਹਦੇ ਕਰਕੇ ਹੋਣਾ ਵਾ। ਤੇ ਮੈਂ ਦੱਸਦਾ।
ਜੇ ਉੱਪਰੋਂ ਹਰੀ ਖਾਣਾ, ਥੱਲੇ ਵੀ ਆ ਹਰੀ ਬੱਤੀ, ਉਹਨੇ ਸਾਈਨ ਦੇਣਾ ਆ ਔਜਲੇ। ਮੇਰੇ ਦੇਤਾ ਸੀ ਇੱਕ ਇੱਕ ਦਿਨ ਵਾਲੀ ਅਮੀਰੀ, ਇੱਕ ਦਿਨ ਵਾਲੀ ਅਮੀਰੀ ਇਹਨਾਂ ਦੇ ਝਾਕਦੀ ਆ।
ਇਹਨਾਂ ਨੇ ਪਤਾ ਕਿਹੜਾ ਮੂਰੇ।
ਔਜਲੇ ਓਏ, ਸਮਾਨ ਲਹਾ ਲਾ।
ਅੱਧਾ ਤਾਂ ਆ ਗਿਆ।
ਚੈਨੀ ਲਿਆਉਣੀ ਹੁਣ।
ਉਹ ਸੋਨੇ।
ਉਹ ਤਾਂ ਅੱਧੇ ਜਿਹੜੀ ਪੁੱਛ
ਇੱਕ ਦਿਨ ਲਈ ਦੇ ਦੇ, ਤੈਨੂੰ ਪਤਾ ਵੀ ਨਹੀਂ ਲੱਗਣ ਦੇਣਾ ਕਿਹੜੀ ਤੇਰੀ ਆ।
ਅੱਧਾ ਹੀ ਝਾੜ ਮਰਾਵਾਂਗੇ ਹਨਾ।
ਉਹ ਸੋਨੇ ਲੈ, ਹੁਣ ਨਹੀਂ ਇਹ ਤੋਂ ਮਿਰਚ ਖਾਵਣੀ। ਨਹੀਂ, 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 ਨਹੀਂ। ਨਹੀਂ।
ਸਾਬਤੀ ਮਿਰਚ ਖਾ ਕੇ ਦਿਖਾਓ ਤੁਹਾਨੂੰ ਉਹਨੇ।
ਨਹੀਂ, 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 ਨਹੀਂ। ਲੈ, ਇਹ ਕਿਹੜੀ ਗੱਲ ਆ? ਨਹੀਂ, ਮੈਂ ਨਹੀਂ ਮੰਨਦਾ।
ਬੁਰਕੀ ਨਾਲ ਦੇਖੀ ਪਹਿਲਾਂ, ਬੁਰਕੀ।
ਨਹੀਂ, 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 ਮੈਂ ਨਹੀਂ ਖਾਂਦਾ, ਮੈਂ ਮੰਨਦਾ ਹੀ ਨਹੀਂ।
ਪਹਿਲਾਂ ਬੁਰਕੀ।
ਖਾ ਜੂ? ਹੁਣ ਨਹੀਂ ਖਾਵਣੀ, ਪਹਿਲੀਆਂ ਕੌੜੀਆਂ। ਓਏ ਤੇਰਾ ਕੋਈ ਆ ਵੀ ਖਾ ਜਾ। ਸੋ ਉਹ ਰਹਿ ਗਈ ਔਜਲੇ, ਇੱਕ ਰਹਿ ਗਈ ਤੇਰੀ ਆ।
ਲੈ, ਲੈ ਯਾਰ, ਲੈ।
ਔਜਲੇ ਇੱਕ ਆ, ਇਹ ਤੇਰੇ, ਉਹ ਤੇਰੇ ਸਾਲੇ। ਉਹ ਹੈਲੋ, ਮੂੰਹ ਆ ਕਿ ਗ੍ਰਾਈਂਡਰ ਮਸ਼ੀਨ ਆ? ਭਰਾ, ਮਾੜੀ ਮੋਟੀ ਆਪਣੀ ਗਰਮੀ ਗੁਰਮੀ ਸਾਫ਼ ਕਰ ਲੈ, ਰੋਟੀ ਖਾ ਲੇਗਾ, ਲੈ ਮੈਂ ਸਾਫ਼ ਕਰ ਦੇ।
ਮਿਰਚਾਂ ਹੋਰ ਲੈ ਕੇ ਆਓ।
ਭਾਜੀ, ਮਿਰਚ ਮੁਰਚ ਲਿਆਓ, ਬੰਦਾ ਮਿਰਚ ਭਾਲਦਾ ਹੋਰ। ਮੇਰੀ ਗੱਲ ਸੁਣ ਓਏ। ਉਹ ਹੈਲੋ, ਮੇਰੀ ਗੱਲ ਸੁਣ ਲਓ। ਜੇ ਤੁਹਾਨੂੰ ਮੈਂ ਇੱਥੇ ਅੱਜ ਲਈ ਆਇਆ, ਤੁਸੀਂ ਕਿਉਂ ਮੇਰੀ ਬੇਇੱਜ਼ਤੀ ਕਰਾਉਂਦੇ ਆ?
ਹਾਂ।
ਮਿਰਚਾਂ ਲਿਆਓ, ਮਿਰਚਾਂ।
Excuse me sir, please give me ਹਰੀ ਮਿਰਚ। ਪੰਜ ਸੱਤ ਲਿਆਓ।
ਬਾਅਦ ਚੋਂ ਖੰਡ ਦੀ ਕੌਲੀ ਵੀ ਆ ਜਾਵੇ।
ਕਿਤੇ ਰਾਤ ਨੂੰ ਡਾਇਪਰ ਨਹੀਂ ਲਵਾਉਣਾ ਪੈ ਜਾਂਦਾ।
ਨਹੀਂ, ਨਹੀਂ, ਦੇਖੀ ਤਾਂ ਉਹਨੇ ਪੰਜ ਸੱਤ ਮਿਰਚਾਂ, ਰੋਟੀ ਹੋਰ ਹੋਵੇ।
ਬਈ ਦੇਖ ਲਾ, ਉੱਥੇ ਖਾਂਦੇ ਗੱਲ ਆ, ਕੋਲਡ ਕਾਫੀ ਹੈ, ਬਰਗਰ, ਫਰਾਈਆਂ, ਸਭ ਕੁਝ ਖਾ ਕੇ ਕਹਿੰਦਾ ਰੋਟੀ ਖਾ ਲਈਏ।
ਰੋਟੀ ਰਾਤ ਨੂੰ ਖਾਂਦੇ ਬਰਗਰ, ਫਰਾਈ ਖਾ ਲਿਆ, ਰੋਟੀ ਜ਼ਰੂਰ ਖਾਣੀ ਹੈ ਇਸ ਬੰਦੇ ਨੇ।
ਨੂੰ ਨਾ ਟੋਕੋ ਯਾਰ।
ਹੈਂ?
ਖੁਰਾਕ ਨੂੰ ਨਾ ਟੋਕੋ ਭਰਾ ਦੀ। ਕੱਛੂ ਕੁੰਮਾ ਕਹਿੰਦੇ ਆ।
ਦੇਖੀ ਹੁਣ ਮਿਰਚ ਖਾ ਕੇ ਹੋਰ ਦੇਖੀ ਹੈਗਾ।
ਇਹ ਦਾਲ ਦਾ ਸੈੱਟ ਕੌਲੀ। ਔਜਲੇ ਇੱਦੇ ਖਾ ਲਾ ਓਏ।
ਦੇਖੀ ਤਾਂ ਜਾਵੇ। ਉਹਨੂੰ ਕਿਹੜੀ ਗਰਮੀ ਆਉਂਦੀ ਮਿਰਚ ਨੂੰ, ਦੇਖ ਲਓ, ਆਈ ਨਹੀਂ, ਆਈ ਨਹੀਂ ਮਾੜੀ ਵੀ।
ਸਰ, ਮਿਰਚ ਲਿਆਓ, ਬੰਦਾ ਠੰਡਾ ਪੈ ਚੱਲਾ।
ਦੇਖ ਲਓ ਹੁਣ।
ਆਜੋ, ਆਜੋ, ਰੱਖੋ, ਰੱਖੋ ਪੰਜ ਸੱਤ ਮਿਰਚ। ਚੱਲ ਬਈ। ਇਹ ਕੀ ਆ? ਮਿਰਚ ਦਾ ਬੱਚਾ?
ਇਹਦਾ ਕੁਛ ਵੀ ਨਹੀਂ।
ਲੂਣ ਰਹਿ ਗਿਆ ਸੀ।
ਮਿਰਚ ਦਾ ਬੱਚਾ। ਔਜਲੇ।
ਰਾਤ ਨੂੰ ਡਾਕਟਰ ਵੀ ਨਹੀਂ ਖੁੱਲ੍ਹਾ ਹੋਣਾ ਕੋਈ।
ਔਜਲੇ, ਚੱਲ ਬਈ। ਮਿਰਚ, ਮਿਰਚ। ਮਿਰਚ ਆਵੇ।
ਜੇ ਦੋ ਲਗਾਤਾਰ ਖਾ ਜੂ?
ਦੋ ਐ, ਦੋ ਜੋੜ ਕੇ। ਨਾ, ਦੋ ਜੋੜ ਕੇ ਨਹੀਂ। ਨਹੀਂ, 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 ਦੋ ਜੋੜ। ਔਜਲੇ ਖਾ ਕੇ ਦਿਖਾ ਦੇ, ਬੇਇੱਜ਼ਤੀ ਹੋਣੀ ਆ ਭੈਣ ਮੇਰੀ, ਖਾ ਲਾ ਮਾਮਾ।
ਦੋ ਨਹੀਂ ਜੋੜ ਕੇ ਖਾ।
ਦਿੱਲੀ ਆਪਾਂ ਇਹਨਾਂ ਨੂੰ ਆਪਾਂ ਰਿਕਾਰਡ ਤੋੜ ਦਿਖਾਉਣਾ ਹੈ। ਮੈਂ ਕਿਹਾ ਆਪਾਂ ਜਾਣਾ ਵੀ ਉੱਥੇ, ਆਪਾਂ ਸਿੱਧਾ ਫਲਾਈਟ 'ਚ ਹੈ।
ਉਸਤਾਦ, ਦੋ ਨਹੀਂ ਖਾ ਸਕਦਾ।
ਉਹ ਨਹੀਂ, ਨਹੀਂ, ਦੋ ਹੀ, ਦੋ ਹੀ ਲਗਾਤਾਰ। ਲੈ ਕੇ ਆ, ਚੱਕ ਬਈ, ਚੱਕ ਮੇਰਾ ਸ਼ੇਰ। ਚੱਲ ਬਈ।
ਦੋ ਜੋੜ ਕੇ।
ਲੈ ਤੂੰ ਫੜ ਯਾਰ, ਤੇ ਦੋ ਦੀ ਕਿਤੇ ਲੋੜ ਹੈ ਯਾਰ, ਤਿੰਨ ਚੱਕ ਚੱਕ, ਉਹ ਬਾਅਦ ਚੋਂ ਫੜ ਕੀ।
ਨਹੀਂ, ਤਿੰਨ ਨਹੀਂ, ਤਿੰਨ ਨਹੀਂ ਖਾ ਸਕਦਾ ਸੋਨੇ
ਉਹ ਨਹੀਂ ਭਰਾ ਯਾਰ, ਇਹ ਕਿਹੜੀ ਗੱਲ ਹੈ? ਆ ਲੈ ਫੜ ਯਾਰ, ਆ ਚਾਰ
ਨਹੀਂ ਨਹੀਂ ਨਹੀਂ।
ਚਾਰ। ਉਹ ਨਹੀਂ ਨਹੀਂ, ਲੈ ਉਹ ਗੋਪੀ ਚਾਰ ਮਿਰਚਾਂ ਨੇ, ਐਦਾਂ ਨਹੀਂ ਹੋ ਸਕਦੀ, ਨਹੀਂ ਹੋ ਸਕਦੀ ਇਹ।
ਚਾਰ ਸੋਨੇ ਚੱਕ, ਉਹ ਚਾਰ। ਚੱਲ ਔਜਲੇ, ਮੇਰੀ ਗੱਲ ਸੁਣ, ਬੇਇੱਜ਼ਤੀ ਆ ਇਹ। ਏਦੇ ਨਾਲੇ ਹੀ ਮਗਰ ਇੱਕ ਹੋਰ, ਮਗਰ ਨਾਲੇ ਮਗਰ ਹੋਰ।
ਉਹ ਨਹੀਂ, ਉਹ ਨਹੀਂ, ਉਹ ਨਹੀਂ ਖਾ ਹੋਣੀ, ਤੀਜੀ ਨਹੀਂ ਖਾ ਹੋਣੀ, ਤੀਜੀ
ਚੱਲ ਚੱਲ, ਓ ਤੇਰੇ ਸਦਕੇ। ਉਹ ਚੱਲ ਓਏ, ਚੱਲ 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 ਚੱਲ, ਜਾਣ ਦੇ ਜਾਣ ਦੇ, ਇੱਕ ਰਹਿ ਗਈ, ਇੱਕ ਰਹਿ ਗਈ।
ਨਹੀਂ ਖਾ ਹੋਣੀ, ਚੌਥੀ ਨਹੀਂ ਖਾ ਹੋਣੀ, ਚੌਥੀ ਨਹੀਂ।
ਉਹ ਚੱਲ, ਉਹ ਔਜਲੇ ਜਾਣ ਦੇ, ਮੇਰੀ ਗੱਲ ਤੂੰ ਜਾਣ ਜਾ, ਔਜਲੇ ਜਾਣ ਦੇ, ਔਜਲੇ ਚੱਲ।
ਉਹ
ਪੰਜਵੀਂ ਵੀ ਕੌਣ ਬਣੇਗਾ ਕਰੋੜਪਤੀ। ਉਹ ਚੱਕ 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 ਚੱਕ, ਮੇਰੀ ਗੱਲ ਸੁਣ, ਚੱਕ ਮਾਮਾ, ਆ ਵੀ ਚੱਕ, ਔਜਲੇ ਚੱਕ।
ਹੁਣ ਬਰਫ ਦੀ ਟਿੱਕੀ ਮੂੰਹ 'ਚ ਰੱਖਾਂ।
ਉਹ ਚੱਕ ਯਾਰ, ਉਹ ਥੱਲੇ ਸਿੱਟੀ ਜਾਂਦਾ। ਔਜਲੇ ਜਾ, ਆਹ ਲੈ ਫੜ ਮੇਰਾ ਭਰਾ, ਮਿਰਚ ਦੇਗੀ।
ਉਹ ਸਾਈਕਲ ਮੈਂ ਟਕਾਉਂਦੇ ਰਹੋਗੇ।
ਆ ਯਾ ਗ੍ਰਾਈਂਡਰ ਮਸ਼ੀਨ ਸੈੱਟ ਕਰਦੇ। ਮੇਰੀ ਗੱਲ ਸੁਣ ਲਾ, ਤੂੰ ਗੋਲੇ ਹੋਣ ਵਾਲੇ ਭਲਵਾਨ ਨੂੰ ਵੀ ਪਿੱਛੇ ਛੱਡ ਜਾਣਾ ਮੈਨੂੰ ਲੱਗਦਾ, ਜੇ ਹਿਸਾਬ ਨਾਲ ਤੂੰ ਮਿਰਚਾਂ ਖਾ ਰਿਹਾ ਆ। ਨਹੀਂ ਕੀ ਮਤਲਬ, why do this ਯਾਰ? ਕੀ ਇਹਦੇ ਅੰਦਰ ਕੀ ਫਿੱਟ ਕੀਤਾ ਹੈ ਤੁਸੀਂ ਓਏ?
ਯਾਰ ਪਤਾ ਨਹੀਂ, ਮੈਂ ਤਾਂ ਆਪ ਹੈਰਾਨ ਹੈ ਗੋਪੀ। ਖੰਡ ਦੀ ਪਲੇਟ ਮੰਗਾ ਲਾ ਹੁਣ।
ਐਕਸਕਿਊਜ਼ ਮੀ।
ਮੈਂ ਯਾਰ ਹੈ ਪਾਣੀ ਵੀ ਪੀ ਜਵੇ 2 ਘੰਟੇ ਇਦਾਂ ਹੀ।
ਉਹ ਸਹੀ ਗੱਲ ਆ, ਨਾ ਪਾਣੀ ਪੀਤਾ ਨਾ ਵਾਸਤਾ।
ਦਾਲ ਵੀ ਨਹੀਂ ਖਾਣੀ, ਇੱਥੇ ਛੱਡ ਦੇਣੀ।
ਨਹੀਂ ਨਹੀਂ,
ਨਹੀਂ ਨਹੀਂ, ਦਾਲ ਤਾਂ ਖਾਣੀ ਮੰਮਾ, ਦੇ ਤਾਂ ਸਾਰਾ ਡੋਂਗਾ ਪਿਆ।
ਹੁਣ ਇਹਨੇ ਭਾਵੇਂ 2 ਘੰਟੇ ਪਾਣੀ ਵੀ ਨਾ ਪਿਲਾਇਆ ਇਹਨੂੰ।
ਮਿਰਚ
ਦਾਲ ਨਹੀਂ।
ਨਹੀਂ ਨਹੀਂ, ਦਾਲ ਖਾ ਲੂਗਾ, ਪਾਣੀ ਪੀਣਾ ਨਹੀਂ ਇਹਨੇ, ਦੇਖ ਲਿਓ।
ਉਹ ਨਾ,
ਨਾ ਖੰਡ ਨਾ ਅੱਧਾ ਨਹੀਂ, ਅੱਧਾ ਨਹੀਂ, ਨਾ ਹੀ ਉਹਨੂੰ ਗਰਮੀ ਆਈ ਆ, ਦੇਖ ਲਓ ਯਾਰ।
ਮੇਰੀ ਗੱਲ ਸੁਣ, ਉਹ ਔਜਲੇ ਆ ਵੀ ਚੱਕ, ਮਿਰਚ ਹੋਰ ਮੰਗਾਈਏ। ਉਹ ਨਹੀਂ, ਆ ਚੱਕ ਲੈ ਮਾਮਾ, ਦੋ ਰਹਿ ਗਈਆਂ, ਉਹ ਆ ਰਹਿ ਗਈਆਂ,
ਉਹ ਬਸ
ਸਾਲਿਆ ਬਸ ਕਰ ਹੁਣ।
ਉਹ ਤਿੰਨ ਰਹਿ ਗਈਆਂ। ਮੇਰੀ ਗੱਲ ਸੁਣ ਲਾ, ਇੱਕ ਸੁਣ ਲਾ, ਮੇਰੀ ਗੱਲ ਸੁਣ, ਆ ਤਿੰਨ ਰਹਿ ਗਈਆਂ। ਕੀ ਹੋਇਆ?
ਹੂੰ।
ਪਿੱਛੋਂ ਲਾਈਟ ਜਗਦੀ ਆ।
ਗੱਡੀ ਚਾਬੀ ਨਹੀਂ, ਇੱਕ ਮਿੰਟ ਬਟੂਆ ਕੱਢ ਲਿਆ।
ਹੁਣ ਲਾਈਟ ਜਗਦੀ,
ਕੋਈ ਨਹੀਂ।
ਕੋਈ ਚੱਕਰ ਨਹੀਂ। ਮੇਰੀ ਗੱਲ ਸੁਣ ਲਾ,
ਉਹ ਲਾਈਟਾਂ ਵੀ ਨਹੀਂ ਜਗਦੀਆਂ।
ਮੇਰੀ ਗੱਲ, ਉਹ ਭਾਵੇਂ ਉਹ ਰੂਮ ਦੇਖੋ, ਉਹ ਇਹਦੇ ਸਾਲੇ ਲਾਈਟ ਲੂਟ ਕਿੱਥੇ ਆ ਓਏ?
ਉਹ ਹੈਗਾ ਕੋਈ।
ਐਵੇਂ ਹੀ ਹੈਗਾ ਆ।
ਆਹ ਸੋਨੂੰ ਕਿਹਨੇ ਰੱਖੇ ਪੈਰ ਤੇ?
ਨਹੀਂ, ਚਪੇੜਾ ਨਾ ਖਾਇਓ।
ਵਾਹ ਦੇ ਰੱਖਾ ਪੈਰ
ਆਹ ਦਰਵਾਜ਼ਾ ਖੁੱਲ੍ਹਾ ਦੇਖ ਲੈ, ਆਹ ਦੇਖ ਲੈ, ਮੈਂ ਨਹੀਂ ਖੋਲਿਆ। ਨਾ ਕਰ, ਨਾ ਕਰ।
ਆ ਦੇਖਿਆ ਤੇ ਮੈਂ ਤਾਂ ਕੀਤਾ ਵੀ ਨਹੀਂ ਹੋਇਆ।
ਤੇ ਤੂੰ ਟੋਲਟ ਆਲੂ ਕਾਹਦੇ ਜਾਂਦਾ ਬਾਰ-ਬਾਰ? ਸੋਨੇ ਅੰਦਰ ਵੜ ਜਾ, ਟੋਲਟ ਤਾਂ ਇਹਨੂੰ ਜਾਣਦੇ ਹੀ ਓਏ।
ਅੱਛਾ, ਬਾਹਰੋਂ ਬੱਤੀਆਂ ਜਗਦੀਆਂ।
ਓਏ ਹੋਏ ਬਾਬੇ, ਰੂਮ ਸ਼ੂਮ ਬੜਾ ਘੈਂਟ ਆ ਓਏ। ਓ ਮਰੀ ਚੱਲ ਗਿਆ, ਓ ਮਰੀ ਓਏ, ਓ ਟੋਲਟ ਗਿਆ ਤੇਰੀ ਮੈਂ। ਓਏ ਇਹਨੂੰ ਟੋਲਟ ਨਹੀਂ ਛੱਡ ਦੇਣਾ। ਓ ਸੋਨੇ ਆ ਜਾ, ਓ ਆ ਜਾ, ਆ ਜਾ, ਆ ਜਾ, ਆ ਜਾ, ਟੋਲਟ ਨਹੀਂ ਛੱਡ ਦੇਣਾ ਹੈ।
ਹੋਇਆ ਕੀ? ਹੋਇਆ ਕੀ?
ਹੁਣ ਇਹਨੂੰ ਆ ਗਈ ਟੱਟੀ, ਉਹਦੇ ਮਿਰਚਾਂ ਮਿਰਚਾਂ ਖਾਣਾ ਨਹੀਂ ਹਟਦਾ ਈ।
ਹੋਇਆ ਕੀ? ਹੋਇਆ ਕੀ? ਹੋਇਆ ਕੀ?
ਚੱਲ ਬਾਹਰ, ਚੱਲ ਬਾਹਰ, ਉਹਦੇ ਮਿਰਚਾਂ ਮਿਰਚਾਂ।
ਹੋਇਆ ਕੀ? ਹੋਇਆ ਕੀ ਹੁਣ? ਹੁਣ ਕੀ ਹੋਇਆ? ਹੋਇਆ ਕੀ?
ਓਏ ਓਏ ਹੋਇਆ।
ਉਹ ਕੀ ਹੋਇਆ? ਓ ਯਾਰ ਤੁਸੀਂ ਹੈਲਥੀ ਬਹੁਤ ਆ ਕਹਿੰਦਾ ਹੁਣ।
ਭਾਜੀ, ਹੋਰ ਕਮਰੇ ਟੋਇਲਟ ਹੈਗੀ ਜਾਂਦੀ ਦੱਸ। ਹੈਗੀ ਆ, ਹੈਗੀ ਆ, ਹੈਗੀ ਆ।
ਟੋਇਲਟ ਨਹੀਂ ਜਾਣ ਦੇਣਾ। ਉਹਦੇ ਮਿਰਚਾਂ ਖਾ ਖਾ ਇਹਨੇ ਕਮਲ ਕੁੱਟਿਆ। ਲੈ ਲੈ, ਕਿਤੇ ਸੌਖਾ ਆ ਹੈ? ਸਵਰਾਜ 855 ਲੱਗਾ ਆ। ਨਾ ਲਾ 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 ਲਾ। ਉਹਦੇ ਚਾਵਲਿਆ ਕਾਹਦੇ ਹੀ ਪਹਿਲਾਂ ਮੈਨੂੰ ਇਹ ਦੱਸ।
ਜਦ ਤੈਨੂੰ ਕਿਹਾ ਸੀ ਨਾ ਖਾ।
ਤੈਨੂੰ ਕਿਹਾ ਸੀ ਨਾ ਖਾ।
ਜਦ ਤੈਨੂੰ ਕਿਹਾ ਸੀ ਨਾ ਖਾ।
ਉਦੋਂ ਦਾ ਕਹਿੰਦਾ ਯਾਰ ਗੋਰ ਆਉਣ ਦੇ।
ਇੱਕ ਚੁੱਪ।
ਐਮ ਵਾਲਾ।
ਭਾਜੀ।
ਕਾਹਦੇ? ਓ ਨਹੀਂ, ਨਹੀਂ, ਇਧਰ ਆ।
ਭਾਜੀ, ਭਾਜੀ, ਮਾੜਾ ਟੋਇਲਟ ਕਰ ਦੇ ਕਿੱਥੇ? ਓ ਯਾਰ, ਤੁਸੀਂ ਜਾਣ ਨਹੀਂ ਦਿੰਦੇ ਯਾਰ।
ਉਹ ਤੇ ਜਾ।
ਓ ਯਾਰ, ਚੱਕਰ ਯਾਰ।
ਆ ਜਾ।
ਬਾਬਾ, ਮੇਰਾ ਸਿਸਟਮ ਖਰਾਬ ਹੋਇਆ ਯਾਰ।
ਤੈਨੂੰ ਕੌਣ ਕਹਿੰਦਾ ਸੀ ਪੰਗੇ ਲੈਣ ਨੂੰ? ਓਏ ਮੁੰਨਾ, ਉਹ ਸਾਲਾ ਮੁੰਨਾ ਕਿੱਧਰ ਗਿਆ?
ਉਹ ਮੈਂ ਏਦਾਂ ਕਰਦਾ, ਉਹ ਪਹਾੜੀਆਂ 'ਚ ਜਾਣਾ।
ਐਂ ਪਹਾੜੀਆਂ 'ਚ ਆਇਆ ਨਾ ਮੁੰਨਾ ਪੁਐ ਜੋ ਡਰਾਈ ਜਾਂਦਾ ਓਏ। ਮਿੰਟ ਕੁ ਬਾਅਦ ਕਹਿ ਦਿੰਦਾ, ਹਾਂ ਬਾਦਸ਼ਾਹ। ਉਹ ਮੇਰੀ ਗੱਲ ਸੁਣ ਲਾ ਔਜਲਿਆ।
ਲਓ ਜੀ, ਮਿਰਚ ਵਾਲਾ ਮੁੰਡੇ ਨੂੰ ਕਹਿੰਦੇ ਢੋਲੀ ਢਾਹ ਗਈ ਆ ਪੂਰੀ ਜ਼ੋਰ ਕੇ।
ਉਹ ਤੇਰੀ ਭੈਣ। ਉਹ ਕਦੇ ਲੈ, ਕਦੇ ਇੰਨੀ ਜਾ ਰਿਹਾ। ਹੋਰ ਦੱਸ। ਬਾਹਰ ਬਨੇਰੇ ਤੇ ਬਹਿ ਜਾ। ਲੀਲਾ ਵੀ ਪੜਕ ਲੈਣੀ ਥੱਲੇ ਜਿਹੜਾ ਓਏ।
ਲਫਾਫਾ ਨਹੀਂ ਹੁੰਦਾ,
ਲਫਾਫਾ ਹੁੰਦਾ, ਲਫਾਫਾ ਨਹੀਂ ਹੁੰਦਾ। ਓ ਔਜਲੇ।
ਥੱਲੇ ਬਹਿ ਗਈ।
ਓ ਮੇਰੀ ਗੱਲ ਸੁਣ ਲੈ, ਐਵੇਂ ਕਿਸੇ ਨੂੰ ਲਬੇੜੂੰਗਾ ਥੱਲੇ। ਉਹ ਸਾਲੇ ਉਹ ਬਿੰਗੇ ਨਾ, ਉਹ ਭੈਣ ਤਾਂ ਆਵਾਜ਼ ਆਉਣ ਲੱਗ ਪਈ ਆ। ਪੱਲੇ ਪੈ ਜਾਣਾ ਆ, ਔਜਲੇ ਨੇ ਕਹਿ ਦੇਣਾ ਮੈਂ ਟੱਚ ਲਾ ਦਿੰਦਾ। ਸਾਨੂੰ ਕੀ ਕਰ ਲਾ, ਤੈਨੂੰ ਕੋਈ ਇੱਥੇ ਕਿਸੇ ਨੇ ਕਹਿ ਦੇਣਾ ਟੱਟੀ ਡਿੱਗੀ ਤੇਰੀ। ਟੀਵੀ ਟੂਵੀ ਲਾਓ, 5-10 ਮਿੰਟ ਦੇਖੀਏ ਜਰਾ ਸੀਰੀਅਲ ਸਾਸ ਵੀ ਕਭੀ ਬਹੂ ਥੀ। ਚੈੱਕ। ਉਹ ਆ ਜਾ। ਓ ਜਾ ਭਰਾਵਾ, ਜਾ, ਜਾ, ਮੈਂ ਜਾ, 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 ਬਸ। ਓਏ ਯਾਰ, ਚਾਵਲਿਆ ਮੈਂ ਜੋ ਖਾਈ ਗਿਆ। ਕਾਲਾ ਕਾਲਾ ਟੱਟੀ ਪਾ ਕਰ ਲਾ। ਉਹ ਰੂਮ ਦੇ ਗੱਦੇ ਦੇ ਓਏ। ਓਏ, ਓਏ ਔਜਲੇ, ਓਏ ਆ ਕੀ ਸੀ ਓ? ਓ ਤੇਰੀ, ਓਏ ਔਜਲੇ। ਓ ਓਏ ਮਾਰਦਾ, ਓਏ।
ਓਏ, ਉਹ ਸਾਊਂਡ ਦੇਖ। ਓਏ, ਉਰੇ ਆ। ਓਏ। ਪਾਰਟੀ ਵੇ, ਉਹ ਦੇਖਦਾ ਈ। ਉਰੇ ਆ, ਉਰੇ ਆ।
ਭਾਜੀ ਠੀਕ ਆ? ਭਾਜੀ।
ਓ ਮੇਰੀ ਗੱਲ ਸੁਣ।
ਇੱਕ ਮਿੰਟ। ਭਾਜੀ ਕੀ ਕਹਿੰਦਾ? ਬਾਬਾ ਸੀ ਨਹੀਂ, ਬਾਬਾ ਸੀ ਨਹੀਂ।
ਕਹਿੰਦਾ ਬਾਲਾਸੀਰ ਹੋ ਗਈ ਕਹਿੰਦਾ।
ਉਹ ਇੱਕ
ਆ ਗਏ।
ਸੁਣ।
ਕੀ ਮਨੀ ਭੈਣ ਪੱਦ ਮਾਰੀ ਜਾਂਦਾ ਤੇਰੀ।
ਮੇਰੇ ਕੋਲ ਆਦੀ ਪੱਦ ਆ ਮਾਰੀ ਜਾਂਦਾ।
ਕੱਲਾ ਕੱਲਾ ਦਾ ਸਾਲਾ ਪੱਦੜਦਾ ਤੇ ਤੁਰਿਆ ਜਾਂਦਾ ਤਾਂ ਪੱਦ ਮਾਰ ਦਿੰਦੇ ਆ। ਓਏ। ਉਹ ਸਾਲਿਓ ਤੋੜ ਤੂੜ ਨਾ ਦਿਓ ਓਏ। ਓਏ, ਓਏ, ਟੁੱਟ ਜਾਣਾ ਓਏ, ਓਏ ਮੇਰੀ ਗੱਲ। ਨਹੀਂ, ਮੈਨੂੰ ਤਾਂ ਸੌਂਹ ਲੱਗੇ ਆ, ਮਾੜੀ ਜਿਹੀ ਲੰਮਾ ਪਿਆ, ਮੇਰੇ ਛਣ ਛਣ ਦੀ ਆਵਾਜ਼ ਆਈ।
जहाँ बैठ के बता दो ना, जहाँ बैठ के बताओ इसको।
ਕੀ?
ਇੱਧਰ ਉੱਚੀ ਬੋਲ, ਉਧਰ ਜਾ ਭੇੜ ਪਹਿਲਾਂ ਭਰਾਵਾ, ਡਰ ਲੱਗਦਾ।
मेरे को डर लगा। मैं बोला ना कि मान लीजिए कि आप अंदर हो गए, तो रात में कोई शोर शराबा हो, क्या कोई आवाज हो, बाहर मत।
कैसी? कैसी?
आवाज कैसी आएगी?
छन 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 छन।
हाँ।
चोरी का आवाज, छन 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 छन। पायल देखिए, आवाज देखिए।
ਇਹਦਾ ਮੇਂਢਕ ਬੋਲ ਰਹਾ ਹੈ।
मेंढक।
ਮੇਂਢਕ ਇੱਥੇ ਕਿੱਥੇ ਮੇਂਢਕ ਆ ਗਿਆ, ਦੱਸੀਂ ਪਹਿਲਾਂ।
मेंढक आ गया। देखिए, पायल का आवाज आ रहा है।
कहाँ, किसकी आवाज आ रही है?
पायल की।
पायल की?
जी, सतर्क रहिएगा।
नहीं,
क्या रहना?
ਉੱਥੇ ਰੂਮ ਕਰ ਦਿੱਤਾ।
ਮੇਰੀ ਗੱਲ ਸੁਣ।
नहीं, कोई दिक्कत हो, रात को आ जाएंगे।
कुड़ी की जो ये मौत हुई थी, इधर हुई थी?
जहाँ लड़की की मौत हुई थी।
नहीं, हमने सुना था कि माता प्राइड होटल में, ये प्राइड होटल में हुई थी, जो लड़के ने मार दी थी, इधर हुई थी, मौत हुई थी, तभी उसकी आवाज आती है।
देखिए, देखिए, सुनिए, सुन तो लीजिए।
ਹਾਂ, ਹਾਂ। ਮੈਨੂੰ ਤਾਂ ਸਾਲਾ ਇਹਦੇ ਵਿੱਚ ਕੁਝ ਲੱਗਦਾ। ਸਾਲਾ ਸਹੀ ਜੇ ਹਿਸਾਬ ਨਾਲ ਮੂੰਹ ਕਰਦਾ, ਦੇਖੀ ਕੰਨ ਦੇਖੀ ਕਿਤੇ ਪੀਕੇ ਵਾਂਗੂ ਖੜੇ ਕੀਤੇ ਆ। ਦੇਖੀ?
देखिए।
ਹਾਂ।
आवाज आ रहा ना?
क्या हुआ? क्या हुआ? क्या है?
ਦਰਵਾਜ਼ਾ ਬੰਦ ਕਰ ਪਾਲਾ ਪਹਿਲਾਂ।
भाई, घर को चलो अपने। तुझे भी डर लग रहा है?
ਉਹ ਮੇਰੀ ਗੱਲ ਸੁਣ।
इसके पास बैठ ना, इसके पास बैठ, इसके पास बैठ जाओ, इसके पास।
ਮੈਨੂੰ ਗੋਪੀ ਇਹਦੇ ਵਿੱਚ ਕੋਈ, ਉਹ ਭਾਜੀ ਮੇਰੀ ਗੱਲ ਸੁਣ, ਮੇਰੀ ਬਾਤ ਸੁਣ। ਕੱਲ ਨੂੰ ਅਸੀਂ ਨਾ ਬਾਬਾ ਵਡਭਾਗ ਨੂੰ ਫਰੀ ਉੱਥੋਂ ਤੈਨੂੰ ਨਵਾ ਕੇ ਲੈ ਕੇ ਆਉਂਦੇ। ਸੱਚੀ ਉੱਥੋਂ ਤੈਨੂੰ ਨਵਾ ਕੇ ਲੈ ਕੇ ਆਉਂਦੇ। ਹਾਂ, ਹਾਂ।
ਕੀ ਹੋਇਆ ਕੀ ਹੈ?
ਹੁੰਦਾ ਬਾਹਰ ਕਿਹੜੇ ਛੱਡ ਛੱਡ ਦੀ ਆਵਾਜ਼ ਆਈ ਤਾਂ।
खाना खा लीजिए।
ਖਾਣਾ ਖਾ ਲਈਏ।
अच्छा, कुछ तो चाहिए नहीं, चावल सामान ला के दे दिए थे।
ਠੀਕ ਹੈ।
आप लोग बाहर में।
ਨਹੀਂ, ਮੇਰੀ ਗੱਲ ਤਾਂ ਸੁਣ ਉਰੇ ਆ।
इधर बैठ के बताओ ना, आवाज कैसे आती है ये तो बताओ, रात को आवाज कैसे आती है?
ਉੱਪਰ ਲੈਣਾ
झन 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 झन
इसको बैठ बैठ के बताओ इसको।
ਨਹੀਂ, ਮੇਰੀ ਗੱਲ ਸੁਣ, ਸਾਨੂੰ ਰੂਮ ਹੋਰ ਦੇ ਦਿਓ।
झन झन झन।
ਤੁਸੀਂ ਸਾਨੂੰ ਥੱਲੇ ਰੂਮ ਉੱਥੇ ਆਪਣੇ ਕੋਲ ਦਵੋ ਰੂਮ।
सब ऐसा ही सेम टू सेम।
ਤੁਸੀਂ ਕਿੱਥੇ ਸੌਣਾ? ਤੁਸੀਂ ਸਾਡੇ ਕੋਲ ਸੌਣਾ।
वो तो घर को जाएंगे, ये होटल में थोड़ी रुकेंगे, आप तो घर को जाएंगे।
कल तो निकल जाएगा ना।
अभी तो आप चले जाएंगे ना अपने घर को।
अब टाइम कितना हुआ? 11 तो 12 तो बज गया।
कितने बजे आती है वो छन छन की आवाज?
अभी सुनिए सुनिए।
ਉਹ ਤੁਸੀਂ ਇੱਥੇ ਪੈ ਜਾਓ, ਗੱਦੇ ਸੁੱਟੋ, ਤੁਸੀਂ ਭੈਣ ਚੋ ਥੱਲੇ ਕੀ ਕਰਨਾ? ਥੱਲੇ ਨੀਚੇ क्या?
ये नहीं पहना इन्होंने मारना।
ऐसा बात, मेरी बात सुन, यहाँ पे जाए गद्दे ਸੁੱਟ के नीचे क्या करना है? ਸਾਨੂੰ रूम दे दो ਥੱਲੇ, नीचे हमें रूम दे दो।
ऐसे नहीं कर सकते जे।
ऐसे नहीं कर सकते।
कैसे क्यों नहीं कर सकते बोल, मेरी बात सुन, ऐसे क्यों नहीं कर सकते?
नहीं भाई, भाई सच में ऐसी बात है, माता रानी का नेम लेते हैं वही होगा फिर। जी जी ऑन कर ले, शब्द ऑन कर ले।
क्या कर रहे हैं?
क्या कर रहे हैं? करना क्या है? आ जाओ, आ जाओ,
करना कुछ नहीं यार, डरा दिया आपने यार मुझे।
आ जाओ ना,
मेरी बात सुन,
नहीं मेरी बात सच्ची है झूठ है?
मेरी बात सुनो।
मेरी बात सुन।
क्या कर रहे हैं? करना क्या है?
चुरा के दिल मेरा या चली है, चुरा के दिल मेरा है, चोरियां चली है,
ਉਹ ਛੱਡ ਦੇ, ਉਹ ਛੱਡ ਦੇ।
वो अच्छे से
चुरा के दिल मेरा एक गोरिया चली।
ये सिस्टम है,
उरे मेरी बात सुनो रे,
इस
हाँ जी।
आजा डांस करेंगे।
नहीं हल्ला करेगा।
आपको चाहिए ये?
क्या हल्ला कौन करेगा उसका माँ का। मेरी बात सुन, तेरे पप्पी लेने रखो भीगे
ले ले,
ले ले।
होंठ तेरे।
कौन जगह से आए? हिमाचल से आए?
नहीं, पंजाब से।
मेरे घर सुन, जलंधर जिला।
कौन जगह? लुधियाना। अच्छा,
मेरी बात सुन, डांस करते हैं, चलो चलो आना
नहीं जाते जाते।
जाते
ਭਰਾਵਾ ਜਾਲਾਂ ਦੇ ਸੱਚੀ ਕੁਛ ਆ ਜਾਣਾ ਗੋਪੀ, ਮੰਨਿਆ ਕਰ।
डांस करते हैं। भीगे होंठ
हल्ला करो।
ਉਹ ਡਰ ਲੱਗਦਾ ਉਹਨੂੰ ਜਾਲਾਂ ਦੇ।
तेरे
बैठ बैठ बैठ।
प्यास।
ये क्या कर रहे हैं यार?
ਉਹ ये क्या कर रहा है?
वो अच्छी बात नहीं है, वो अच्छी बात नहीं है, ये ऐसा ही है।
वो अच्छी बात नहीं है। वो इधर ही भेज दे, इधर ही भेज।
इसकी लड़कों में आंख रहती है, इसकी लड़कों में आंख रहती है। अब सुंदर लड़के होते हैं ना, उसमें आंख।
तो मैं इतना सुंदर क्यों हूँ पहले वेद बता, तुम्हारा नाम क्या है? सुंदर,
और हमारी ले जा, हमारी ले जा,
सुंदर तुम्हारा नाम क्या है?
हमारी।
है सुंदर, तुम्हारा नाम क्या है सुंदर?
ਉਹ ਭਰਾਵਾ
पहले नाम बताओ। है ਨਾਮ ਬਤਾਓ ਚਿਕਨੇ। ਫੋਨ ਭੈਣ ਚੋਦ ਲਾਈ ਜਾਂਦੇ ਏਅਰਟੈਲ ਵਾਲਿਆਂ ਦਾ ਤੇਰੀ ਸਿੱਧੀ ਕਿਤੇ ਰਿਸ਼ਤੇਦਾਰੀ।
ਨੰਬਰ ਨੰਬਰ ਦੇ दो उसको, नंबर ले ले, नंबर ले ले, नंबर ले ले इसका।
ਨੰਬਰ ਤਾਂ ਦੇ। 9996925898, भगवान का नंबर है ये।
वो जा रहा था यार। वो नहीं भाई, सच में ये बात है,
ਮੇਰੀ ਗੱਲ ਸੁਣ,
सच बात है ये बात। भाई आप निकलो, हमने डर लग रहा, आप निकलो।
निकलो भाई निकलो, निकलो, ऐसा ही है जे, निकलो निकलो आप, निकलो निकलो भाई, ठीक नहीं है, अच्छा नहीं है लड़का।
ਗੱਲ ਤਾਂ ਸੁਣ ਹੋ ਰਿਹਾ। ਮੇਰੀ ਗੱਲ ਸੁਣ,
ठीक है।
ਦੇ ਕੰਮ ਨੂੰ ਪੂਰਾ ਖਿੱਚ ਦੇ। हमारी वीडियोस अच्छे से देखना।
हमारी वीडियो अच्छे से देखना,
हाँ
सब्सक्राइब करना, लाइक करना,
लाइक करना,
हाँ, वो भी कर दे, वो भी बोल दे।
Bell icon
नहीं वो
बेल आइकन सब्सक्राइब।
सब्सक्राइब।
ਹਾਂ, ਵਧੀਆ ਲੱਗਾ?
बढ़िया लगा।
ਨਹੀਂ, ਤੈਨੂੰ ਵਧੀਆ ਲੱਗਾ?
हम्म।
ਦੇਖਿਆ, ਪੰਜਾਬੀ ਏਦਾਂ ਹੀ ਰੌਣਕੀ ਹੁੰਦੇ ਆ। ਲਵ you bro, ਖੁਸ਼ ਰਹਿ ਮੇਰਾ ਭਰਾ ਆਲਵੇਜ਼, ਠੀਕ ਆ ਬਈ। ਫਨ ਸ਼ਨ ਆ, ਐਵੇਂ ਨਾ ਕੁਝ ਗਲਤ ਲੈ ਜਿਓ। ਭਰਾ ਆ ਆਪਣਾ, ਮਿਲਿਆ ਆਪਾਂ ਨੂੰ ਬਹੁਤ ਚਿਰ ਦਾ, ਆਪਣਾ ਆੜੀ ਆ, ਤੇ ਜਦੋਂ ਆਪਾਂ ਇੱਥੇ ਆਈ ਜਾਈਦਾ ਉਦੋਂ ਹੀ ਆਪਾਂ ਬਾਈ ਨੂੰ ਮਿਲੀਦਾ ਆ।
ਬਹੁਤ ਕੱਲ ਦੇ ਵੇਲੇ ਦੇ ਦੇਖਦੇ ਸੀ ਭਰਾ ਅੱਜ ਮਿਲ ਗਏ ਤੁਹਾਡੇ ਸਾਹਮਣੇ ਦਿਖਾਉਂਗਾ ਮੈਂ।
ਤੇ ਠੀਕ ਹੈ ਜੀ, ਖੁਸ਼ ਰਵੇ ਆਲਵੇਜ਼ ਭਰਾ ਆਪਣਾ, ਹੱਸਦਾ ਵਸਦਾ ਰਵੇ, ਰੱਬੀ ਰੂਹਾਂ ਆ, ਤੇ ਏਦਾਂ ਹੀ ਚਿੱਤ ਲਾਵੇ ਸਾਰਿਆਂ ਦਾ ਜਿੱਦਾਂ ਆਪਣਾ।
ਪੱਦ ਕਦੇ ਮਾਰੇ ਸੀ ਬੈੱਡ ਤੇ, ਮੈਨੂੰ ਇਹ ਦੱਸ ਹੁਣ।
ਤੇਰਾ ਨਿਕਲਿਆ ਸੀ।
ਪੱਦ ਕਦੇ ਮਾਰੇ ਸੀ?
ਇੱਧਰ ਮੂੰਹ ਕਰਿਓ ਇਹਦਾ। ਚਾਚਾ ਚਾਚਾ ਚਾਚਾ,
ਪੱਦ ਕਦੇ ਮਾਰੇ ਸੀ ਬੈੱਡ ਤੇ?
ਚਾਚਾ
ਦੋ ਹੀ ਜਣੇ ਲੱਗਦੇ ਆ ਭਰਾ ਭਰਾ।
ਨਹੀਂ, ਬੈੱਡ ਤੇ ਪੱਦ ਨਹੀਂ, ਬੈੱਡ ਤੇ ਪੱਦ ਕਦੇ ਮਾਰੇ ਮੈਨੂੰ ਇਹ ਦੱਸ।
ਸੱਚੀ ਚਾਚਾ ਭਰਾ ਹੀ ਲੱਗਦੇ ਆ ਦੋ ਜਣੇ।
ਨਹੀਂ, ਬੈੱਡ ਤੇ ਪੱਦ ਕਦੇ ਮਾਰੇ, ਮੈਨੂੰ ਇਹ ਦੱਸ ਪਹਿਲਾਂ।
ਚਾਚਾ ਚੱਲ ਠੀਕ ਹੈ, ਗੁੱਡ ਨਾਈਟ,
ਆਪਨੇ ਪੱਦ ਕਿਉਂ ਮਾਰਾ?
Good night.
Good ਨਾਈਟ।
ਪੱਦ ਕਿਉਂ ਮਾਰਾ ਇਹਦੇ?
ਜਾ, ਇਹਨਾਂ ਨੇ ਤੈਨੂੰ ਜੀਣ ਨਹੀਂ ਦੇਣਾ। ਜਾਓ ਜਾਨ।
मेरा चप्पल नहीं है।
ਚੱਪਲ ਨਹੀਂ, ਤੂੰ ਚੱਪਲ ਨਹੀਂ ਆਇਆ, ਬਿਨਾ ਚੱਪਲ ਕੇ ਆਇਆ ਥਾ।
ਉਹ ਮੇਰੀ ਗੱਲ ਸੁਣੋ, ਗੱਲ ਸੱਚ ਹੈ ਉਹ ਵਾਲੀ।
ਓ ਯਾਰ ਮੈਨੂੰ ਪਤਾ, ਚੰਨ ਚੁਰਾ ਕੇ ਦਿਲ ਮੇਰਾ ਗੋਰੀਆ ਚਲੀ, ਹੇ ਗੋਰੀਆ ਚਲੀ ਹੋਏ। ਬਾਏ। ਲਓ ਜੀ, ਇਹ ਸੀਗਾ ਸ਼ੁਗਲ ਮੇਲਾ ਆਪਾਂ ਬਾਈ ਨਾਲ ਕੀਤਾ, ਤੇ ਲਵ you always. ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ ਪ੍ਰਮਾਤਮਾ, ਏਦਾਂ ਖੁਸ਼ ਰੱਖੇ, ਤੇ ਲਵ you bro. ਆ ਤੁਹਾਡੇ ਗਰੀਬਾਂ ਨਾਲ ਰੱਬ ਮਿਲਿਆ।
ਚੱਪਲ
ਕਿਹਦਾ ਆ?
ਆ ਮੇਰਾ।
ਪੂਰੀ ਐ ਲਹਿਰ ਵਹਿਰ ਕੱਢਦੇ ਆ। ਖੁਸ਼ ਰਹੋ ਯਾਰ ਆਲਵੇਜ਼।
ਉਹ ਬੱਤੀਆਂ ਵੀ ਆ ਰਹੇ ਯਾਰ, ਕੱਲ ਨੂੰ ਦੇ ਲਈਏ।
ਬੱਤੀਆਂ ਲਿਆ ਦੇ।